ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਗਾਵਾਂ ਤੇ ਇੱਕ ਹੌਲੇ ਭਾਅ 'ਚ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ ਐਂਡ ਤੇ। ਵੀਡੀਓ ਪੂਰੀ ਜ਼ਰੂਰ ਵੇਖਿਓ, ਸਾਰੀ ਵੈਰਾਈਟੀ ਤੁਹਾਨੂੰ ਵਿਖਾਉਣੀ ਆ। ਵੱਡੇ ਭਾਅ, ਛੋਟੇ ਭਾਅ ਸਾਰੇ ਦਿਖਾਵਾਂਗੇ। ਇੱਕ ਆ ਜਰਸੀ ਤੁਹਾਨੂੰ ਦਿਖਾਉਣੀ ਹੈ ਚੰਗੇ ਦੁੱਧ ਵਾਲੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਖਿਆ ਵੀਰ ਜੀ।
ਤੇ ਚਲੋ ਨਾਮ ਦੱਸ ਦੇ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਅੱਜ ਛੇ ਗਾਵਾਂ ਤੇ ਇੱਕ ਮੱਝ ਹੈ ਨਾ?
ਛੇ ਗਾਵਾਂ, ਹਾਂਜੀ, ਇੱਕ ਮੱਝ।
ਚਲੋ ਪਹਿਲਾਂ ਫਿਰ ਜਰਸੀ ਤੋਂ ਹੀ ਆਪਾਂ ਸ਼ੁਰੂ ਕਰ ਲਈਏ। ਥਣ ਦੇਖ ਸਕਦੇ ਤੇ ਲਾਗੇ ਤੋਂ ਇੱਕ ਵਾਰੀ, ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ ਜਿਹੜੀ, ਤੇ ਕੱਦ ਕਾਠ ਵੀ ਚੰਗਾ ਤੇ ਸਾਂਭੀ ਸੁੰਭੀ ਵੀ ਚੰਗੀ, ਕਿਸੇ ਚੰਗੀ ਸਾਂਭ ਵਾਲੇ ਘਰੋਂ ਆਈ ਆ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਹੈ?
ਵੀਰ ਜੀ, ਇਹ ਦੂਜੇ ਸੂਏ ਵੈੜ ਸੂਣੀ ਹੈ, ਛੇ ਦੰਦ ਆ।
ਅੱਛਾ,
ਇਹ ਲਈ ਸਾਂਝ ਵਾਲੇ ਬੰਦਿਆਂ ਕੋਲ ਵੈੜ ਲਈ ਆ।
ਠੀਕ ਹੈ।
ਤੇ ਵੈੜ ਨੇ ਨਾ ਪਹਿਲਾਂ ਨੇ ਦੁੱਧ ਤੀਹ ਕਿਲੋ ਚਵਾਇਆ।
ਅੱਛਾ
ਹਾਂਜੀ, ਕਹਿਣ ਨੂੰ ਅਸੀਂ ਪੈਂਤੀ ਵੀ ਕਹਿ ਸਕਦੇ ਹਾਂ, ਤੀਹ ਕਿਲੋ ਦੁੱਧ ਦਊਗੀ ਤੇ ਇੱਕ ਤਰੀਕ ਨੂੰ ਨੌ ਮਹੀਨੇ ਪੂਰੇ ਹੋਣੇ ਜੀ।
ਅੱਛਾ, ਇੱਕ ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ।
ਨੌ ਨੌ ਮਹੀਨੇ ਦੇ ਪੂਰੇ ਹੋਣੇ, ਉਤਲੇ ਵੀ ਲਊਗੀ। ਤੇ ਬਾਕੀ ਚੰਗੀ ਭਲੀ ਜਿੰਨੀ ਗਾਂ ਬੰਦੀ ਉਨੀ ਬਣੀ ਹੋਣੀ।
ਠੀਕ ਹੈ, ਠੀਕ ਹੈ। ਇਹ ਮਤਲਬ ਕਿ ਹਫਤਾ ਦਸ ਦਿਨ ਅਜੇ ਖੜਦੀ ਆ।
ਤੇ ਥਾਂ ਦਸ ਦਿਨ ਲੈਂਦੀ ਆ। ਬਾਕੀ ਇਹ ਆ ਕਿ ਉਹਨਾਂ ਤੀਹ ਕਿਲੋ ਦੁੱਧ ਚੋਇਆ ਆਂਦੇ, ਪਿਛਲੇ ਸਾਲ ਮਜਬੂਰੀ ਕਰਨ ਕਰਕੇ ਨਾ ਬਾਹਰ ਬੂਰ ਚਲੇ ਦੇਤੀ ਆ।
ਅੱਛਾ,
ਗੱਦਾ ਥੱਲੇ ਅੰਦਰ ਸੁੱਟਣਾ ਪੈਂਦਾ, ਕੋਈ ਲੇਵਾ ਲੈ ਕੇ ਨਹੀਂ ਬੈਠਾ ਜਾਂਦਾ।
ਠੀਕ ਆ।
ਬਾਕੀ ਗਾਂ ਨੂੰ ਵੇਖੋ ਚੱਡਾ ਕਿੱਦਾਂ ਹੋਣੇ ਤੇ ਪਛਾਣ ਨੂੰ ਕਿੱਦਾਂ ਹੈ, ਤੇ ਢਿੱਲਾ ਬਹੁਤ ਹੈ ਵਾਨੇ ਚ।
ਤੋ ਤੋਰ ਦੋ ਇੱਕ ਵਾਰੀ ਨਾ ਫਿਰ। ਬਾਕੀ ਇਹ ਆ ਕਿ ਕੱਦ ਕਾਠ ਵੀ ਚੰਗਾ ਵਾ ਇਹਦਾ
ਵੱਡੀ ਵੈੜ ਆ, ਵੇਖੋ ਪਲੀ ਕਿੱਦਾਂ ਮਈਆਂ ਵਾਂਗੂ।
ਤੇ ਸਾਂਭੀ ਸੁੰਭੀ ਪੂਰੀ ਆ ਜਿਹੜੀ। ਬਾਕੀ ਅਜੇ ਤਿਆਰ ਹੋਣੀ ਆ। ਦੁੱਧ ਤੀਹ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾ ਦੂਗੀ। ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ। ਸਾਂਭੀ ਸੁੰਭੀ ਚੰਗੀ ਆ, ਪਿੱਠ ਪੁੜੇ ਤੋਂ ਵੀ ਚੰਗੀ ਆ।
ਮਿਲਕ ਮੇਨ ਵੇਖੋ ਵੀਰ ਜੀ, ਦੁੱਧ ਵਾਲੀ ਕਿੱਦਾਂ ਕਿੱਡੀ ਮੋਟੀ ਲੱਗੀ ਹੈ, ਇਹ ਵੀ ਲੱਗੀ ਮੇਰੇ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਦੇ ਵੀਰ ਜੀ ਜਿੱਦਾਂ ਦੀ ਵੱਛੀ ਆਪਾਂ ਇਹਦਾ ਪਚਾਸੀ ਹਜ਼ਾਰ ਕਰ ਲਈਏ, ਇਹਦਾ ਮੁੱਲ ਪਝੱਤਰ ਹਜ਼ਾਰ।
ਹਾਂਜੀ, ਪਝੱਤਰ ਹਜ਼ਾਰ ਹੈ।
ਹਾਂਜੀ, ਕਰ ਦਾਂਗੇ, ਸੱਤਰ ਦੀ ਦੇ ਦਾਂਗੇ,
ਵਿੱਚੋਂ ਕਰਨਾ ਮਾਨਤਾ ਨਾ ਹੋਰ? ਕਿੰਨੇ ਦੀ ਦੇ ਦਈਏ? ਠੀਕ ਹੈ, ਛੋਟ ਛਾਟ ਹੋ ਜੂਗੀ ਵਿੱਚੋਂ।
ਪੰਜ ਉਹ ਛੱਡਾਂਗੇ, ਪੈਂਹਠ ਦੀ ਦੇਵਾਂਗੇ ਵੱਛੀ।
ਅੱਛਾ, ਪੈਂਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ, ਦੁੱਧ ਵੀਰ ਜੀ ਤੀਹ ਕਿਲੋ ਲਿਖ ਕੇ ਦੇਵਾਂਗੇ, ਇਹ ਨਹੀਂ ਵੀ ਗੱਲਾਂ ਬਾਤਾਂ, ਤੀਹ ਕਿਲੋ ਵੈੜ ਦੁੱਧ ਦਊਗੀ ਸਾਂਭ ਤੇ।
ਠੀਕ ਹੈ ਜੀ, ਬਾਕੀ ਕੋ ਫੋਨ ਲਾਵੇ। ਬਾਕੀ ਚਲੋ ਉਹਦੇ ਸਾਂਭ ਤੇ ਅਗਲੇ ਦੇ ਜਿਹੋ ਜਿਹੀ ਸਾਂਭ ਆ।
ਬਾਕੀ ਵੇਖੋ ਨਾ ਥਾਂ ਲੇਵਾ ਕਿੱਦਾਂ ਦਾ ਵੈੜ ਨੂੰ ਲੱਗਾ ਜੇ, ਢਿੱਲਾਂ ਵੇਖੋ ਕਿੱਦੀਆਂ ਆ, ਸਾਰੀਆਂ ਕੱਢਣੀਆਂ ਨੇ, ਵੇਖੋ ਥੱਬਾ ਲਾ ਜੂਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਆ ਵੀਰ ਜੀ ਧੁੰਨ ਵਾਲੀ ਵੱਛੀ ਸੂਈ ਏ, ਇੱਧਰ ਵੇਖੋ ਠੰਡੀ, ਇੱਧਰ ਵੇਖੋ ਧੁੰਨ ਵਿਖਾਓ ਅਗਲੇ ਬੰਨੇ
ਇਹ ਵੀ ਤਾਜੀ ਸੂਈ ਆ ਜਿਹੜੀ, ਠੰਡੀ ਧੀਰੀ ਪੂਰੀ ਆ ਜਿਹੜੀ।
ਵੇਖੋ, ਤੇ ਦੁੱਧ ਵੀ ਚਿੱਟਾ ਵੇਖੋ ਮਈਆਂ ਵਰਗਾ।
ਹਾਂ, ਦੇਖ ਸਕਦੇ ਥਣ ਵੀ ਇਹਦੇ ਲਾਗੇ। ਠੀਕ ਜੀ, ਥਣ ਕਾਫੀ ਪਿਆਰਾ ਵਾ ਜਿਹੜਾ।
ਥਣ ਵੇਖੋ ਕਿੱਦਾਂ ਦਾ ਲੱਗਾ ਲੋ ਤੇ।
ਵੇਖੋ, ਬਹੁਤ ਚਵਾਈ ਲੱਗੀ, ਮੋਟਰ ਹੀ ਲੱਗੀ ਆ ਤੁਹਾਡੇ ਕੋਲ, ਡਰਦੀ ਮਾੜੀ ਜਿਹੀ ਧਿਆਨ ਦੇਖਿਓ।
ਹਾਂ, ਦੇਖ ਸਕਦੇ। ਠੀਕ ਹੈ।
ਲੋ ਪੁੱਤ,
ਉਸ ਤਰ੍ਹਾਂ ਕਿ ਜਿਹੜੇ ਪਸ਼ੂ ਡਰ ਜਾਂਦਾ ਵਾ ਜ਼ਿਆਦਾ ਪਸ਼ੂਆਂ 'ਚ ਵੱਜੀਆਂ ਵਾ, ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ ਆ ਦੇਖ ਸਕਦੇ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੁਝ ਨਹੀਂ।
ਵੇਖੋ ਚਵਾਈ, ਵੇਖੋ ਚਵਾਈ, ਵੇਖੋ ਚਵਾਈ, ਕਿਤੇ ਮੋਟਰ ਹੀ ਲੱਗੀ ਇਹਦੇ।
ਠੀਕ ਹੈ ਜੀ। ਤੇ ਆਹ ਬੱਚਾ ਜੀ ਵੀਰ ਜੀ ਇਹਦਾ?
ਵੱਛਾ ਇਹ ਕੋਈ ਅੱਠ ਦਿਨ ਲਾਲੇ, ਦਸ ਦਿਨ ਲਾਲੇ, ਵੱਛਾ ਹੀ ਤੁਹਾਨੂੰ ਨਾਲਾ ਕੁੜੀ ਆ।
ਠੀਕ ਆ, ਠੀਕ ਹੈ ਜੀ। ਤੇ ਕਿੰਨਾ ਜੀ ਇਹਦੇ ਕੋਲ ਦੁੱਧ ਤਿਆਰ?
ਦੁੱਧ ਵੀਰ ਜੀ ਦੇ ਕੋਲ ਪੰਦਰਾਂ ਕਿਲੋ ਹੋਣਾ ਤਿਆਰ, ਬਾਕੀ ਦੁੱਧ ਸਤਾਰਾਂ ਅਠਾਰਾਂ ਕਿਲੋ ਵੱਛੀ ਚਵਾ ਜੂਗੀ, ਸਿਆਲ ਲੈ ਜੂਗੀ, ਸੇਵਾ ਤੋਂ ਬੇਖਸਮੀ ਹੋ ਵੱਛੀ ਆਈ ਆ।
ਤਿਆਰ ਹੈ ਜਿਹੜਾ ਬਿਲਕੁਲ। ਤੋਰੋ ਹਾਂ ਇੱਕ ਵਾਰੀ।
ਪੱਠਿਆਂ ਦੇ ਦੁੱਧ ਆ, ਕੋਈ ਵੰਡ ਵੜੇ ਵਾਲੀ ਨੂੰ ਪਿਆ ਏ।
ਠੀਕ ਹੈ ਜੀ। ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਈਏ ਇੱਕ ਵਾਰੀ।
ਦੂਜਾ ਸੂਆ ਜਿਹਦਾ ਬੈਠਦਾ।
ਠੀਕ ਹੈ ਜੀ। ਬਾਕੀ ਥੱਲਿਓਂ ਚੰਗੀ ਤਿਆਰ ਹੋਈ ਹੈ ਇਹ ਵੀ। ਤੇ ਇਹਦਾ ਵੀਰ ਜੀ ਕਿੰਨਾ ਮੁੱਲ ਰੱਖਣਾ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ ਪੰਜਾਹ ਹਜ਼ਾਰ ਜੀ।
ਪੰਜਾਹ ਹਜ਼ਾਰ ਆ।
ਹਾਂਜੀ, ਕਰਾਂਗੇ ਜੀ।
ਵਿੱਚੋਂ ਕਰਨਾ ਮਾਨਤਾਨ ਹੋਰ? ਕਿੰਨਾ ਕਰ ਦੋਗੇ?
ਇਹ ਪੰਤਾਲੀ ਹਜ਼ਾਰ ਦੀ ਵੈੜ ਦੇਵਾਂਗੇ।
ਪੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਤੇ ਹੁਣ ਜਿਹੜੀ ਆਪਾਂ ਦਿਖਾਉਣੀ ਆ ਤੀਸਰੇ ਨੰਬਰ ਤੇ, ਇਹ ਵੀ ਚੰਗੇ ਸੋਹਣੇ ਰੰਗ ਰੂਪ ਵਾਲੀ ਆ ਤੇ ਚੰਗੇ ਕੱਦ ਕਾਠ ਵਾਲੀ ਆ। ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ ਵੀ। ਤੇ ਇਹਦੇ ਮਗਰ ਵੀ ਜਿਹੜਾ ਬੱਚਾ ਕਾਫੀ ਪਲਿਆ ਵਾ ਜਿਹੜਾ, ਹਾਂ ਬੱਚਾ ਜਿਹੜਾ ਬੱਚਾ ਇਹਦੇ ਮਗਰ। ਤੇ ਬਾਕੀ ਉਸ ਤਰ੍ਹਾਂ ਕੱਦ ਕਾਠ ਪੱਖੋਂ ਚੰਗੀ ਆ। ਇਹਨਾਂ ਵੀਰ ਜੀ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਦਸ ਦਿਨ ਹੋ ਗਏ ਵੈੜ ਨੂੰ।
ਦਸ ਦਿਨ ਹੋ ਗਏ ਆ।
ਹਾਂਜੀ,
ਤੇ ਦੁੱਧ ਕਿੰਨਾ ਤਿਆਰ ਜੇ?
ਦੁੱਧ ਵੀਰ ਜੀ ਕੋਲ ਸੋਲਾਂ ਸਤਾਰਾਂ ਕਿਲੋ ਹੋਣਾ ਜੀ।
ਤਿਆਰ ਜਿਹੜਾ ਸੋਲਾਂ ਸਤਾਰਾਂ ਲੀਟਰ।
ਹਾਂਜੀ, ਦੁੱਧ ਵੀਰ ਜੀ ਵੀਹ ਕਿਲੋ ਵੈੜ ਚ ਆ ਜੂਗੀ।
ਕਿੰਨਾ ਕੁ ਚਵਾਈ ਜਾਊਗੀ? ਤੋਰ ਦੋ ਫਿਰ ਇਹਨੂੰ। ਬਾਕੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ, ਬਾਕੀ ਚੰਗੇ ਸੋਹਣੇ ਰੰਗ ਰੂਪ ਦੀ ਆ, ਕੱਦ ਕਾਠ ਵੀ ਚੰਗਾ ਤੇ ਥੱਲਿਓਂ ਵੀ ਸਫਾਈ 'ਚ ਆ।
ਭੱਜੀ ਵੈੜ ਆ।
ਤੇ ਇਹਦਾ ਵੀਰ ਜੀ ਕਿੰਨਾ ਮੁੱਲ ਰੱਖਦੀ ਹੈ ਫਿਰ?
ਇਹਦਾ ਮੁੱਲ ਪੰਜਾਹ ਹਜ਼ਾਰ ਜੀ।
ਪੰਜਾਹ ਹਜ਼ਾਰ ਆ, ਵਿੱਚੋਂ ਕਰਨਾ ਮਾਨਤਨ?
ਹਾਂਜੀ, ਛਿਆਲੀ ਹਜ਼ਾਰ ਦੇਵਾਂਗੇ ਵੀਰ ਜੀ, ਚਾਰ ਹਜ਼ਾਰ ਹੀ ਛੱਡਾਂਗੇ।
ਅੱਛਾ, ਛਿਆਲੀ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ,
ਬਾਕੀ ਦੁੱਧ ਸੋਲਾਂ ਸਤਾਰਾਂ ਕਿਲੋ ਚੋਵੇ, ਵੇਖੋ ਕਿ ਥਣ ਕਿੱਦਾਂ ਦਾ ਵਹਿੜ ਨੂੰ ਲੱਗਾ, ਵੱਡੀ ਵਹਿੜ ਆ।
ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ ਸੂਈ ਸਵਾਈ ਜੇ ਵੀ।
ਇਹ ਵੀ ਸੂਈ ਜੇ ਵੀਰ ਜੀ ਤਿੰਨਾਂ ਚੌਹਾਂ ਦਿਨਾਂ ਦੀ, ਤੇਰਾਂ ਲੀਟਰ ਹੋਣਾ।
ਕਿੰਨਾ ਜਿਹਦੇ ਕੋਲ ਦੁੱਧ ਤਿਆਰ? ਤਿਆਰ ਬਿਲਕੁਲ।
ਚੋਗੇ ਖੜੇ ਜੀ, ਮਗਰ ਇਹਦੇ ਵੱਛਾ ਜੀ।
ਕਿੰਨਾ ਕੁ ਚਵਾਈ ਜਾਊਗੀ? ਠੀਕ ਆ,
ਦੁੱਧ ਵੀਰ ਜੀ ਵੀ ਪੰਦਰਾਂ ਸੋਲਾਂ ਕਿਲੋ ਚੋਊਗੀ।
ਠੀਕ ਹੈ ਜੀ। ਬਾਕੀ ਹੈਗੀ ਇਹ ਵੀ ਜਰਸੀ ਜੀ ਆ। ਬਾਕੀ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਖੜਨੀ ਆ, ਆਪਣੀ ਤਸੱਲੀ ਕਰਕੇ ਖੜਨੀ ਆ। ਉਤਰਾ ਵੀਰ ਜੀ ਥਣ ਤੁਹਾਨੂੰ ਓਕੇ ਸਾਰੀਆਂ ਦੇ।
ਸਾਰੇ ਵੀਰ ਜੀ ਓਕੇ।
ਤੇ ਇਹਦਾ ਮੁੱਲ
ਇਹਦਾ ਮੁੱਲ ਵੀਰ ਜੀ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਆ, ਬਾਕੀ ਵਿੱਚ ਮਾਨਤਨ ਹੋ ਜਾਊਗਾ।
ਹਾਂਜੀ, ਤੇਤੀ ਹਜ਼ਾਰ ਦੇ ਦਾਂਗੇ, ਦੋ ਹਜ਼ਾਰ ਛੱਡਾਂਗੇ।
ਤੇਤੀ ਹਜ਼ਾਰ ਦੀ ਦੇ ਦੋਗੇ।
ਬਾਕੀ ਤੇਰਾਂ ਲੀਟਰ ਦੁੱਧ ਚੋਗੇ ਖੜੇ ਕੋਈ।
ਠੀਕ ਹੈ ਜੀ।
ਹਾਂਜੀ, ਇਹ ਗੱਭਣ ਜੀ ਵੈੜ,
ਤੇ ਆਹ ਗੱਬਨ ਜੇ ਤੋਰੋ ਫਿਰ ਇਹਨੂੰ ਵੀ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਚਵਾਊਗੀ, ਅਜੇ ਪੰਜ ਚਾਰ ਦਿਨ ਲੈਂਦੀ ਹੈ।
ਠੀਕ ਹੈ। ਇਹ ਵੀ ਜਰਸੀ ਜੀ ਆ ਜਿਹੜੀ, ਇਹ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ ਤੇ ਕੱਦ ਕਾਠ ਚੰਗਾ ਵਾ ਉਤਰਾ ਇਹਦਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਇਹਦਾ ਪੈਂਤੀ ਹਜ਼ਾਰ ਜੀ।
ਪੈਂਤੀ ਹਜ਼ਾਰ ਵਿੱਚੋਂ ਕਰਨਾ ਮਾਨਤਾ ਨਾਲ?
ਹਾਂਜੀ, ਇਹ ਵੀ ਤੇਤੀ ਹਜ਼ਾਰ ਦੀ ਵੀਰ ਜੀ ਦਵਾਂਗੇ, ਦੇ ਦਾਂਗੇ।
ਅੱਛਾ, ਤੇਤੀ ਦੀ ਇਹ ਵੀ ਦੇ ਦੇਣੀ ਆ। ਠੀਕ ਹੈ ਜੀ,
ਆ ਵੀ ਵੀਰ ਜੀ ਸੂਈ ਜੀ ਚੌਹਾਂ ਦਿਨਾਂ ਦੀ, ਅੱਠ ਨੌ ਕਿਲੋ ਬੋਲਾ ਹੀ ਥੱਲੇ ਹੋਊਗਾ, ਮਗਰ ਵੱਛੀ ਇਹਦੇ।
ਠੀਕ ਹੈ, ਠੀਕ ਹੈ।
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਚਵਾ ਜਾਊਗੀ।
ਠੀਕ ਹੈ। ਬਾਕੀ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਵੀਰ ਜੀ ਸਤਾਈ ਹਜ਼ਾਰ।
ਸਤਾਈ ਹਜ਼ਾਰ ਆ, ਛੋਟ ਛਾਟ ਹੋ ਜਾਊਗੀ ਵਿੱਚੋਂ।
ਹਾਂਜੀ, ਇਹ ਚੌਵੀ ਹਜ਼ਾਰ ਦੀ ਦਵਾਂਗੇ, ਚੌਵੀ ਹਜ਼ਾਰ ਦਵਾਂ, ਮਗਰ ਵੱਛੀ ਇਹਦੇ।
ਅੱਛਾ, ਚੌਵੀ ਹਜ਼ਾਰ ਦੀ। ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਮੱਝ ਇੱਕ
ਹਾਂਜੀ ਹਾਂਜੀ
ਤੋਰ ਦਈਏ ਇਹਨਾਂ ਵੀ।
ਇੱਕ ਮਿੰਟ ਕੱਪੜੇ। ਇਹਦਾ ਵੀਰ ਜੀ ਬੱਚਾ ਮਰਿਆ ਜੇ ਮਹੀਂ ਦਾ।
ਅੱਛਾ
ਆਹ ਵੇਖੋ, ਏਦਾਂ ਭਾੜਾ ਸੁੱਟ ਕੇ ਦੋਵੇਂ ਟਾਈਮ ਚੋ।
ਅੱਛਾ, ਇਦਾਂ ਹੀ।
ਸੱਤ ਕਿਲੋ ਦੁੱਧ ਜੀ।
ਠੀਕ ਹੈ।
ਆ ਪਿਛਲੇ ਸਾਲਾਂ ਦਾ ਚਵਾ ਬਹੁਤ ਚੰਗਾ ਮੈਂ ਕਿਹਾ।
ਇਹ ਹੈ ਕਿ ਗਾੜੀ ਪਹਾੜਾ ਪਾਉਣਾ ਪੈਂਦਾ ਵਾ, ਗਾੜੀ ਪਹਾੜਾ ਪਾਇਆ ਨਹੀਂ ਹਜੇ।
ਆ ਵੇਖੋ, ਏਦਾਂ ਪਹਾੜਾ ਖਾ ਕੇ ਆ ਵੇਖੋ, ਬਾਲਟੀ ਧਰ ਕੇ ਚੋ ਤੇ
ਠੀਕ ਹੈ ਜੀ।
ਗਾਂ ਵੀਰ ਜੀ ਉਹਨਾਂ ਟੀਕਾ ਵੀ ਭਰਾਇਆ, ਉਹਦੀ ਕੋਈ ਗਰੰਟੀ ਨਹੀਂ ਜੀ।
ਅੱਛਾ, ਖੋਲੋ ਹਾਂ, ਤੋਰ ਦਈਏ ਫਿਰ ਇਹਨੂੰ।
ਹਾਂਜੀ, ਦੁੱਧ ਸੱਤ ਕਿਲੋ ਚੋਗੇ ਖੜੇ, ਚੋਗੇ ਖੜੇ ਵੀਰ ਜੀ, ਸੱਜਰਾ ਮਈਆਂ ਨੂੰ ਚੱਡਾ।
ਸੱਤ ਲੀਟਰ ਹੈਗਾ ਪੱਕਾ ਦੁੱਧ।
ਤੇ ਬਾਕੀ ਜਿਹੜੇ ਭਾਅ ਦੇ ਦੇਣੀ ਆ ਨਾ, ਉਹ ਇਹ ਤੋਂ ਤੋਂ ਵੱਧ ਰੁਪਈਏ ਦੂਜੇ ਦੇਣ ਦੇ, ਦੂਜੇ ਕੰਮ ਵਾਲੇ ਸੱਤ ਕਿਲੋ ਦੁੱਧ ਉਹ ਕੰਮ ਜਿਹੀ ਦਿੰਦੇ ਨਹੀਂ ਆ।
ਅੱਛਾ, ਠੀਕ ਹੈ। ਬਾਕੀ ਕਿ ਮੱਝ ਕਿਸੇ ਨੇ ਅੰਦਰ ਦੀ ਮੱਝ ਅੰਦਰ ਹੀ ਬੰਨੀ ਰੱਖੀ ਜ਼ਿਆਦਾਤਰ, ਤਾਂ ਕਰਕੇ ਰੰਗ ਇਹਦਾ ਥੋੜਾ ਗੋਰਾ ਜਿਹਾ ਹੋਇਆ ਵਾ।
ਮੈਂ ਵੀ ਥੱਲੇ ਸਫਾਈਆਂ ਵੇਖੋ, ਕਹਿੰਦਾ ਮੈਂ ਨਿਕਲ ਆਈ ਬਾਰਾਂ ਤੇਰਾਂ ਕਿਲੋ ਦੁੱਧ ਦੇਣ ਵਾਲੀ ਨਹੀਂ ਹੈ ਤੇਰਾ। ਹੋਰ ਵੀ ਕਿੱਥੇ ਵੇਖੋ ਪੈਰ ਵੀ।
ਤੇ ਇਹਦਾ ਕਿੰਨਾ ਮੁੱਲ ਹੈ ਵੀਰ ਜੀ ਫਿਰ?
ਇਹਦਾ ਮੁੱਲ ਪੰਜਾਹ ਹਜ਼ਾਰ ਹੈ ਵੀਰ ਜੀ।
ਅੱਛਾ।
ਵੀਰ ਜੀ ਦਾ ਨਾ ਬਤਾਲੀ ਤਰਤਾਲੀ ਹਜ਼ਾਰ ਰੁਪਏ ਦੂਜੇ ਕੰਮ ਵਾਲਿਆਂ ਨੂੰ ਦਿੰਦੇ ਆ, ਅਸੀਂ ਦਿੰਦੇ ਨਹੀਂ, ਵੱਡੀ ਮਹੀਂ ਆ, ਕਿਉਂਕਿ ਜੀ ਉੱਧਰ ਨਹੀਂ ਦੇਣੀ ਵੀ ਜਾਨ ਬਚਾਉਣੀ ਆ।
ਅੱਛਾ, ਠੀਕ ਆ।
ਤੇ ਪੰਤਾਲੀ ਹਜ਼ਾਰ ਦੀ ਮਹੀਂ ਦਵਾਂਗੇ, ਕੋਈ ਵੀਰ ਜੇ ਨਿਕਲ ਆਵੇ ਤਾਂ ਵੀ ਬੇਸ਼ੱਕ ਦੀ ਤਿੰਨ ਚਾਰ ਮਹੀਨੇ ਚੋਗੇ ਆਪਣੇ ਪੈਸੇ ਫਿਰ ਉਹਦੇ ਖਰੇ ਦੇ ਖਰੇ ਆ।
ਹਾਂਜੀ। ਅੱਛਾ, ਠੀਕ ਹੈ ਜੀ।
ਹਾਂਜੀ, ਜਦੋਂ ਮਰਜ਼ੀ ਵੱਟ ਲੇ, ਦੁੱਧ ਜਿਹੜਾ ਉਹ ਵਾਧੇ ਹੁੰਦੇ ਹੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਸ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ, ਇੱਥੇ ਆਵੇ ਕੋਈ ਦੋ ਟਾਈਮ ਚਵਾਈ ਕਰੇ। ਜੇ ਕੋਈ ਵੀਰ ਨਹੀਂ ਵੀ ਇੱਥੇ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਚਵਾ ਲੇ। ਤੇ ਬਾਕੀ ਸਾਡੀ ਕਾਲ ਦੇ ਉੱਤੇ ਵੀ ਜ਼ਰੂਰ ਧਿਆਨ ਦਿਆ ਕਰੋ, ਗੌਰ ਕਰਿਆ ਕਰੋ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜਿਆ ਕਰੋ। ਪਸ਼ੂ ਪਸੰਦ ਹੋਵੇ ਤੇ ਲੈ ਜਾਓ, ਨਹੀਂ ਤੇ ਇੱਥੇ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।